ਸੋ ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਤੁਹਾਡੇ ਸਾਰਿਆਂ ਦਾ? ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ। ਸੋ ਲੋ ਜੀ, ਅੱਜ ਆਪਾਂ ਪਹੁੰਚੇ ਸੀਗੇ ਪਿੰਡ ਧੂਮਾ ਜਿਲਾ ਪਟਿਆਲਾ ਦੇ ਵਿੱਚ ਜੀ, ਬੋਰ ਦੇ ਵਿੱਚ ਮਾਰਨ ਜੀ ਕੈਮਰਾ। ਸੋ ਤੁਹਾਨੂੰ ਪਹਿਲਾਂ ਬੋਰ ਦਿਖਾ ਦਿੰਦੇ ਹਾਂ ਤੇ ਨਾਲ ਦੀ ਨਾਲ ਤੁਹਾਨੂੰ ਬੋਰ ਦੀ ਪ੍ਰੋਬਲਮ ਦੱਸ ਦਿੰਦੇ ਹਾਂ। ਸੋ ਇਹਨਾਂ ਦਾ ਉਹ ਬੋਰ ਆ ਜੀ ਤੇ ਆ ਰਿਹਾ ਜੀ ਆਪਣਾ ਬੋਰ। ਤੇ ਬੋਰ ਦੇ ਵਿੱਚ ਪ੍ਰੋਬਲਮ ਇਹ ਹੈ ਵੀ ਬੋਰ ਰੇਤਾ ਮਾਰਦਾ ਹੈ ਬਹੁਤ ਜ਼ਿਆਦਾ। ਤੇ ਆਪਣਾ ਕੈਮਰਾ ਕੱਸ ਕੇ ਰੈਡੀ ਹੈਗਾ। ਤੇ ਇਹਨਾਂ ਬਾਈ ਦਾ ਬੋਰ ਹੈਗਾ ਤੇ ਪਾ ਕੇ ਕੈਮਰਾ ਕਰਦੇ ਆ ਬੋਰ ਨੂੰ ਚੈੱਕ।
ਫਾਈਬਰ ਹੈ ਨਾ ਬਈ?
ਫਾਈਬਰ ਵਾਲਾ, ਹਾਂਜੀ।
ਫਾਈਬਰ ਦਾ ਬੋਰ। ਕਿੰਨਾ ਡੂੰਘਾ ਲੱਗਿਆ? 500?
ਹਾਂ, 475 ਹੋ ਗਿਆ।
400।
490 ਗੇੜ ਗੇੜ ਹੋਊਗਾ ਸਾਲ ਖਾਣਾ ਵੀਰੇ।
ਠੀਕ।
ਚੱਲ।
ਮੋਟਰ ਕਿੰਨੇ ਤੇ ਚੱਲਦੀ ਤੀ ਬਈ ਇਹ?
ਮੋਟਰ ਪਹਿਲਾਂ ਚੱਲਦੀ ਤੀ 300 ਹਾਂ, ਫਿਰ 260 ਪਰ ਕਰੀ ਤੀ ਹੁਣ।
300 ਪਰ ਚੱਲ ਰਹੀ ਸੀ ਬਸ।
300 ਤੇ? ਮੋਟਰ ਕਿੰਨੇ ਦੀ ਹੈ?
ਮੋਟਰ ਹੈ 25 ਦੀ, ਪੇਲਰ ਕੱਢੇ ਮੈਂ, ਜਾਣੀ ਕਿ 20 22, 20 ਕੁ ਦਾ ਲੋਡ ਲਾਂਦੀ ਹੈ। ਪਹਿਲਾਂ ਫੇਰ ਜ਼ਿਆਦਾ ਲਾਂਦੀ ਸੀ, ਫਿਰ ਪੇਲਰ ਕੱਢਤੇ ਸੀ।
9 ਇੰਚੀ ਹੈ ਨਾ?
10 ਇੰਚੀ, ਪਤਾ 9 ਇੰਚੀ, 10
10 ਇੰਚੀ।
ਪਾਣੀ ਲੱਗਦਾ ਡੂੰਘਾ ਹੋਊਗਾ ਨਾ ਬਾਈ?
ਪਾਣੀ ਯਾਰ 220, 22 ਤੇ 40 ਦੇ ਬਾਅਦ ਹੀ ਚੱਲੂਗਾ।
ਤੁਹਾਡੇ ਵੀ ਪਾਣੀ ਲਵੇ ਚਾਹੀਦਾ, ਇੱਧਰ ਦੂਰ।
ਹਾਂ, ਸਾਡੇ ਤਾਂ ਡੂੰਘਾ ਹੈ, ਸਿਰੇ ਵਾਲਾ ਹੀ ਹੈ ਸਾਡੇ ਤਾਂ, ਹੁਣ ਸਿਰੇ ਅੱਗੇ ਆਵਾ ਕੰਮ।
ਕੱਲ੍ਹ ਬੋਰ ਚੈੱਕ ਕਰਿਆ, 10 ਫੁੱਟ ਤੇ ਪਾਣੀ।
ਉਹ ਬਿਲਕੁਲ ਪਾਕਿਸਤਾਨ ਦੇ ਨਾਲ ਬਾਰਡਰ ਦੇ।
ਉਹ ਇੰਨੀ ਨਹੀਂ ਹੈਗੀ ਜਿਹੜੀ ਆਪਣੀ।
ਆਪਾਂ ਨੂੰ ਤਾਂ ਨਹਿਰੀ ਪਾਣੀ ਚਾਹੀਦਾ ਯਾਰ, ਇੰਨੇ ਡੂੰਘੇ ਵਾਲਾ ਨਹੀਂ।
ਉਧਰ ਬਈ ਨਹਿਰਾਂ ਹੀ ਬਾਹਲੀਆਂ ਨੇ। ਫਿਰੋਜ਼ਪੁਰ 20 ਫੁੱਟ ਤੇ ਪਾਣੀ, 18 ਫੁੱਟ ਤੇ ਪਾਣੀ।
18 ਤੇ ਫਿਰ ਉਹ ਬਈ ਸਤਲੁਜ ਦਾ ਏਰੀਆ ਆ ਗਿਆ ਨਾ।
ਆਪਣੇ ਤਾਂ ਜਿਹੜੀ ਆਹ SYL ਤੀ, ਇਹ ਨਹਿਰ ਤੀ, ਕੋਈ ਵੀ ਨਹੀਂ ਚਲੀ ਹੈ।
ਇਹ ਆਪਣੇ
ਬਾਕੀ ਤਾਂ
ਧਰਤੀ ਦਾ ਮੇਲ ਆ।
ਆ ਗਿਰ ਰਿਹਾ ਪਾਣੀ ਯਾਰ, ਹੋਰ ਕੁਛ ਹੈ?
ਪਾਣੀ ਹੈ ਜੀ, ਪਾਣੀ।
ਇਹਦਾ ਕੈਮਰੇ ਚ ਮਾੜਾ ਧਾਰ ਧੂਰ ਚ ਨਿਕਲਦਾ। ਉੱਪਰ ਕਰੀਂ ਮਾੜਾ ਜਿਹਾ। ਪਾਣੀ ਹੈ ਬੋਰ ਚ।
ਪਾਣੀ ਹੈ ਜੀ, ਪਾਣੀ ਡਿੱਗਦਾ, ਆਵਾਜ਼ ਆਉਂਦੀ ਹੈ।
ਹਾਂ, ਬੋਰ ਚ ਵੀ ਆ ਦੇਖ। ਥੱਲੇ ਕਰ।
ਸਾਗ ਤੋੜ ਨੂੰ ਗਿਰ ਰਿਹਾ ਨਾ।
ਪਾਣੀ ਉੱਪਰਲਾ ਮਾੜਾ ਤੁਹਾਡੇ?
ਪਾਣੀ ਯਾਰ ਪਹਿਲਾਂ ਤਾਂ ਹੈ ਨਹੀਂ ਤਾ ਭੈਣ ਯਾਰ, ਹੁਣ ਚਲੇ ਆ ਬੋਰ, ਜਿੱਦਾਂ ਇਹ ਥਰਮਲ ਵਾਲੀ ਝੀਲ ਨਹੀਂ ਚੱਲੀ ਹੈ, ਉਹਦੇ ਤੇ ਦੁਬਾਰਾ ਪਾਣੀ ਆ ਗਿਆ।
ਉਹਦੇ ਝੀਲ ਨਾਲ ਕੀ ਚੱਕਰ ਹੈ ਇਹਦਾ?
ਝੀਲ ਫਿਰ ਉਹ ਆ ਜਾਂਦਾ ਨਾ, ਰਸੀ ਜਾਂਦਾ ਯਾਰ, ਕੱਚੀ ਹੈ
40 ਫੁੱਟ ਵਾਲੇ ਬੋਰ ਚੱਲ ਗਏ ਯਾਰ ਬਾਈ ਕਈ ਉਰੇ।
24 ਘੰਟੇ ਹੀ ਚੱਲ ਰਿਹਾ ਨਾ ਪਾਣੀ ਉਸ ਮਾ, ਅਕਸਰ ਨੂੰ ਥੱਲੇ ਰਸੀ ਦਾ ਹੀ ਹੈ ਧਰਤੀ।
ਚੱਲ ਬਾਈ ਜਾਣ ਦੇ। ਅੱਛਾ, ਉਰੇ ਝੀਲ ਬਣੀ ਹੈ ਵੱਡੀ ਹੈ।
ਹਾਂ ਜੀ, ਹਾਂ ਜੀ।
ਇਹ ਥਰਮਲ ਦੂਆ ਹੈ ਨਾ, ਪਾਣੀ ਨਾਲ ਬਣਾਉਂਦਾ ਇਹ ਬਿਜਲੀ ਭਾਫ ਨਾਲ।
ਅੱਛਾ।
24 ਘੰਟੇ ਪਾਣੀ ਆ ਹੀ ਰਿਹਾ ਨਹਿਰ ਚੋਂ ਦੇ ਆਵਾ ਸਿੱਧਾ ਸੂਆ।
ਆਹ ਦੇਖ ਲੈ, ਇਹੀ ਤਾਂ ਨਹੀਂ ਪਾਣੀ ਆਈ ਜਾਂਦਾ ਕਿਤੇ ਉੱਪਰਲਾ?
ਹਾਂਜੀ।
ਜੇ ਹੋਰ ਗੰਦਲਾ ਹੋਇਆ ਫਿਰ ਇਹੀ ਪਾਣੀ ਆ ਰਿਹਾ ਉੱਪਰੋਂ।
ਇਹ ਤਾਂ ਸਾਫ਼ ਨਹੀਂ ਹੈ ਪਾਣੀ, ਥੋੜਾ ਸਾਫ਼ ਦਿਖ ਰਿਹਾ ਇਹਦਾ ਬਿਲਕੁਲ।
ਚੱਲ ਜਾਣ ਦੇ ਬਾਈ।
ਭੈਣ ਯਾਰ, ਕਿੱਕਣ ਆ ਰਿਹਾ ਫਿਲਟਰ ਬੰਦ ਪਾਣੀ।
ਆ ਵੀ ਖਾਣ ਚ ਵੀ ਪਾਣੀ ਡਿੱਗਦਾ।
ਹੁਣ ਆਇਆ ਪਾਣੀ।
ਇਹੀ ਪਾਣੀ ਰਲਦਾ ਜੀ।
ਕਿੰਨਾ ਹੋ ਗਿਆ? ਤੁਸੀਂ ਕਿੰਨੇ ਕਹਿੰਦੇ ਆ?
ਹਾਂਜੀ।
250 ਦੇ।
220, 30 ਦੇ ਕੋਲ ਜਾਂਦੇ।
ਚੱਲ ਜਾਣ ਦੇ।
ਕਿਆ?
ਪਾਣੀ ਪੁੱਛੋ ਬਾਈ, ਕਿੰਨੇ ਦੇ ਕਰੇ।
ਅੱਛਾ, ਲੈਵਲ ਲੈਵਲ ਉੱਚਾ ਹੋਣਾ ਯਾਰ, ਜਾਂ ਮੋਟਰ ਚੱਲਦੀ ਹੈ ਫਿਰ ਤਾਂ 280 ਪਰ ਵੀ ਜੀਰੀ ਮੈਂ ਝੁੱਟੇ ਲੱਗ ਜਾਂਦੀ ਸੀ ਮਾਰਨ।
ਵਿਹਲਾ ਕਿੰਨਾ ਬੋਰ ਦੇਖਿਆ ਹੋਵੇ?
ਵਿਹਲਾ ਨਹੀਂ ਚੈੱਕ ਕਰਿਆ ਯਾਰ।
ਹੈਲੋ, ਹਾਂ।
300 ਤੱਕ ਮੋਟਰ ਪਾਈ ਤੀ, ਬਾਕੀ ਤਾਂ ਥੱਲੇ ਗਈ ਨਹੀਂ।
ਥੱਲੇ ਗਈ ਨਹੀਂ?
ਚੱਲ ਯਾਰ।
ਨਾ, ਫਿਰ ਥੱਲੇ ਤਾਂ ਕੀ ਕਰਨ ਜਾਣਾ ਤਾ।
ਉਹ
ਫਾਲਟ ਵੀ ਵੈਸੇ 3 230, 35 ਦੇ ਲੈ ਕੇ।
ਨਾ ਨਾ, ਉੱਪਰ ਵਾਲਾ ਵੀ ਹੋ ਸਕਦਾ।
300 ਕੇ ਵਿੱਚ ਵਿੱਚ।
ਜਿਵੇਂ ਬੋਰ ਖੜੇ ਨੂੰ ਇੰਨਾ ਟਾਈਮ ਹੋ ਗਿਆ ਬਾਈ, ਸਾਫ਼ ਹੋਣਾ ਤੀ ਪਾਣੀ ਜੰਮੇ ਦਾ।
ਹੈਂ?
ਇਹਦਾ ਮਤਲਬ ਤੇਰਾ ਪਾਣੀ ਰਲ ਰਿਹਾ ਇਹ 'ਚ।
ਇਹ ਹੁਣ ਜਾ ਰਿਹਾ ਕੈਮਰਾ ਵੀਰੇ?
ਹਾਂਜੀ ਹਾਂਜੀ ਹਾਂਜੀ।
ਪਤਾ ਨਹੀਂ ਲੱਗ ਰਿਹਾ ਹੈ।
ਰੰਗ ਚ ਬਦਲਦੇ ਨੇ।
ਧਿਆਨ ਨਾਲ ਦੇਖੋ ਸਾਈਡਾਂ ਤੇ, ਉਹ ਹੌਲੀ ਹੌਲੀ ਦੇਖੋ।
ਇਹ ਪਾਣੀ ਗੰਧਲੇ ਕਰਕੇ ਨਹੀਂ ਪਤਾ ਲੱਗ ਰਿਹਾ ਹੈ ਨਾ ਵੀਰੇ? ਨਹੀਂ, ਮੈਂ ਦੇਖੀਆਂ ਵੀਡੀਓ ਤੁਹਾਡੀਆਂ, ਉਹਦੇ ਚ ਤਾਂ ਪ੍ਰੋਪਰ
ਸਾਫ਼ ਨੇ ਬਾਈ ਸਾਰੇ ਚ। ਬੋਰ ਵੀ ਮੇਰਾ 3 ਦਿਨ ਹੋ ਗਏ ਖੜੇ ਨੂੰ, ਸਾਨੂੰ ਐਂ ਤਾਂ ਚੱਲ ਵੀ ਇੱਕ ਦਿਨ ਹੋਰ ਲੰਘ ਜਾਣ ਦੇ। ਇਹ ਤਾਂ ਸਾਰੀਆਂ ਸਾਫ਼ ਹੁੰਦਾ ਪਾਣੀ ਜਮਾਂ। ਇਹ ਜਮਾਂ ਹੀ ਕੰਚ ਵਰਗਾ ਹੁੰਦਾ ਪਾਣੀ ਬਈ ਯਾਰ।
ਮੈਨੂੰ ਕੁਛ ਨਹੀਂ ਪਤਾ ਲੱਗ ਰਿਹਾ ਹੈ। ਮਨ ਤਾਂ ਆਂਦਾ ਜਿੱਕਣ ਕੈਮਰਾ ਮਾ ਕਿਤੇ ਬਾਈ ਨੇ ਖੜਾ ਹੀ ਦਿਆ ਜਾਂ ਪਾਣੀ ਮਗੇ।
ਤੁਰਿਆ ਜਾਂਦਾ ਹੁਣ ਵੀ ਕੈਮਰਾ ਤਾਂ ਸਾਈਡ ਤੋਂ ਮਿੱਟੀ ਲਾ ਕੇ ਮੂਹਰੇ ਕਰ ਦਿੰਦਾ। ਲੱਗਦਾ ਪਤਾ?
ਹਾਂ, ਹੁੰਦੀ ਹੈ ਮਾੜੀ ਜਿਹੀ ਹਲਚਲ ਵਿੱਚ ਨੂੰ ਕਦੇ ਕਦੇ।
ਫਿਲਟਰਾਂ 'ਚ ਹੋ ਸਕਦਾ ਸਾਫ਼ ਹੋ ਮਾੜਾ ਜਿਹਾ।
ਫਿਲਟਰ 200 ਉਹ ਹੈ 74 ਤੇ 94 ਤੱਕ। ਪੁੱਛੀ ਬਾਈ ਨੂੰ ਕਿੰਨਾ ਕੁ ਚਲਿਆ ਗਿਆ।
ਕਿੰਨਾ ਹੋ ਗਿਆ?
ਬੱਲੇ, ਬਹੁਤ ਦੂਰ ਪਹੁੰਚ ਗਿਆ ਤੂੰ।
ਥੱਲੇ ਵਾਲਾ ਹੀ ਰਹਿ ਗਿਆ ਫਿਲਟਰ ਇੱਕ।
ਥੱਲੇ ਵਾਲਾ ਆ ਗਿਆ ਬਾਈ ਸਵਾ ਕੁ ਤੇ 425, ਹਾਂ, 425 ਤੇ ਸ਼ੁਰੂ ਹੋ ਜਾਣਾ।
440।
ਹੌਲੀ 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 ਹੌਲੀ, ਚੱਲ ਜਾਣ ਦੇ। ਆਉਣ ਲੱਗਿਆ ਦੇਖਣ ਮਾੜਾ ਜਿਹਾ। ਖੜੀ ਉਰੇ ਇੱਕ ਮਿੰਟ, ਉੱਪਰ ਕਰ। ਖੜ ਜਾ, ਖੜ ਜਾ, ਖੜ ਜਾ, ਖੜ ਜਾ ਇੱਕ ਮਿੰਟ। ਆ ਕੁਛ ਹੈਗਾ ਅੰਦਰ ਜੈਨ ਜੂਨ ਲਾਏ ਤੇ ਕੋਈ ਚੇਪੀ ਚੁੱਪੀ ਜਾਂ ਕੁਛ।
ਪੁੱਤਰ ਨਾ, ਇੰਨੀ ਥੱਲੇ ਤਾਂ ਗਏ ਨਹੀਂ ਕਦੇ।
ਉੱਪਰ ਕਰੀ ਮਾੜਾ ਜਿਹਾ, ਉੱਪਰ ਕਰ। ਹੌਲੀ ਥੱਲੇ ਕਰ। ਆਹੋ, ਚੱਲ। ਪਾਣੀ ਸਾਫ਼ ਹੋ ਜਾਂਦਾ ਬਈ ਇਹਦਾ?
ਪਾਣੀ ਤਾਂ ਜਲਦੀ ਸਾਫ਼ ਹੋ ਜਾਂਦਾ ਯਾਰ, 10 ਕੁ ਮਿੰਟ ਬਾਅਦ, 10, 15।
ਹੌਲੀ ਹੌਲੀ।
15-20 ਮਿੰਟ ਚ ਤਾਂ ਕੱਚ ਵਰਗਾ ਹੀ ਹੋ ਜਾਂਦਾ।
ਖੜਾਈ, ਖੜਾ ਲਾ ਉਰੇ। ਖੜਾ ਲਾ ਉਰੇ। ਹਲਚਲ ਹੋ ਰਹੀ ਹੈ ਉਰੇ ਫਿਲਟਰ 'ਚ। ਹਲਚਲ ਹੋ ਰਹੀ ਹੈ ਫਿਲਟਰ 'ਚ ਉਰੇ। ਉੱਪਰ ਕਰੀ ਮਾੜਾ ਜਿਹਾ।
ਪਾਣੀ ਪੂਣੀ ਆਉਂਦਾ।
ਉੱਪਰ ਕਰ ਬਸ। ਖੜਾ ਕੇ ਰੱਖੀ ਉਰੇ।
ਕਿੰਨੇ 10 ਮਿੰਟਾਂ ਬਾਅਦ ਚਿੱਟਾ ਪਾਣੀ ਹੋ ਜਾਂਦਾ।
10 ਤੋਂ 15 ਮਿੰਟ, 15 ਮੰਨ ਵੀ ਯਾਨੀ ਕਿ 5 ਮਿੰਟ ਬਾਅਦ ਸਾਫ਼ ਹੋਣ ਲੱਗ ਜਾਂਦਾ, ਫਿਰ ਹੁੰਦਾ ਹੁੰਦਾ 15-20 ਮਿੰਟ ਯਾਨੀ ਕਿ ਐਨ ਕੱਚ ਵਰਗਾ ਹੋ ਜਾਂਦਾ। ਹੌਲੀ ਹੌਲੀ ਹੁੰਦਾ ਹੈ ਨਾ ਸਾਫ਼ ਤਾਂ।
ਉਸ ਤੋਂ ਬਾਅਦ ਫੇਰ ਜਦੋਂ ਚਲਾਉਣਾ ਫੇਰ ਉਹੀ।
ਫਿਰ ਓਨਾ ਨਹੀਂ ਕੱਢਦੀ ਜੀ।
ਫਿਰ ਜੇ ਆਪਾਂ ਜਦੇ ਚਲਾਈਏ, ਫਿਰ ਓਨਾ ਨਹੀਂ ਕੱਢਦੀ ਵੀ ਫਿਰ ਤਾਂ ਜੇ ਆਪਾਂ ਚਲਾਉਂਗੇ 24 ਘੰਟੇ ਬਾਅਦ, ਫਿਰ ਓਨਾ ਹੀ ਕੱਢੂਗੀ।
ਦੂਏ ਦਿਨ ਚਲਾਉਂਗਾ ਜੀ।
ਫਲਕਸ ਵਾਲਾ ਕੰਮ ਕਰਦਾ ਤਾਂ ਟਿੱਕੀ?
ਹਾਂ, ਕਰਦੀ ਹੈ ਜੀ, ਕਰਦਾ ਕੰਮ।
ਜਮਾ ਓਕੇ।
ਹਾਂ, ਬਾਕੀ ਤੁਸੀਂ ਦੇਖ ਲਿਓ।
ਨਾ ਓਕੇ, ਉਹ ਵੀ ਦੇਖ ਗਿਆ ਤਾ ਉਦਣ ਬੋਰ ਵਾਲਾ ਜਿਹਦੇ ਕਰਾਇਆ ਤਾ।
ਥਰਡੇ ਫਿਲਟਰ ਚ ਹੈ ਕਿੰਨਾ ਹੈ ਉਰੇ ਦੇਖੀ।
ਉਹੀ ਆ।
ਹਾਂ ਜੀ। ਉਰੇ ਤਾਂ ਸਾਲਾ ਕਦੇ ਗਏ ਹੀ ਨਹੀਂ ਹੈ।
ਚੱਲ ਜਾਣ ਦੇ।
ਇੱਕ 450 ਤੇ ਉੱਪਰ ਆਊਗਾ ਥੋੜ੍ਹਾ ਜਿਹਾ।
ਖੜਾਈ ਉਰੇ। ਚੱਲ ਜਾਣ ਦੇ। ਚੱਲ ਜਾਣ ਦੇ। ਬਾਕੀ ਤਾਂ ਠੀਕ ਆ, ਥਰਡੇ ਫਿਲਟਰ ਚ ਹੋਇਆ ਕਿੰਨਾ ਦੇਖੀ ਹੁਣ ਕਿੰਨਾ ਹੋ ਗਿਆ?
ਦੇਖਿਓ ਵੀ ਥੱਲੇ ਬੋਰ ਹਬੇਲਾ ਸਾਰਾ। ਇਹ ਹੁਣ ਹੋਰ ਤਰ੍ਹਾਂ ਹੋ ਗਿਆ ਰੰਗ ਜੀ।
ਗਾਣਾ ਜ਼ਿਆਦਾ ਕਰਨ ਉਹ ਡਾਟ ਵੱਜ ਜਾਂਦੀ ਹੈ।
ਨਹੀਂ, ਹੋਰਾਂ 'ਚ ਤਾਂ ਮੈਂ ਦੇਖਿਆ ਫਿਲਟਰ ਵੀ ਸਾਫ਼ ਦਿਖਦੇ ਆ ਵੀ ਉਰੇ ਫਿਲਟਰ ਸ਼ੁਰੂ ਹੋ ਗਿਆ।
ਕਿੰਨਾ ਹੋ ਗਿਆ? ਹੋਰ ਨਾ ਛੱਡੀ ਥੱਲੇ। 470 ਹੀ ਹੈ ਇਹ।
ਹਾਂ, 10 ਫੁੱਟ ਹੋਰ ਹੋਣਾ, ਭਰ ਭੁਰ ਗਿਆ ਹੋਣਾ ਮਾੜਾ ਮੋਟਾ ਤਾਂ ਨਹੀਂ।
ਉਹ ਵੀ ਕਈ ਵਾਰੀ ਮਾਲ ਵੀ ਉੱਪਰ ਉੱਪਰ ਰਹਿ ਜਾਂਦਾ ਵੀ ਬਜਰੀ ਬੁਜਰੀ ਪਾਉਂਦੇ ਆ ਨਾ ਜ਼ਿਆਦਾ ਜੀ।
ਸੋ ਲਓ ਜੀ, ਫਾਈਨਲੀ ਆਪਣਾ ਕੈਮਰਾ ਬਚ ਚੁੱਕਿਆ ਹੈਗਾ ਤੇ ਹੁਣ ਆਪਾਂ ਆਪਣਾ ਕੱਢਾਂ ਕੈਮਰਾ ਬਾਹਰੇ।
ਤੇ ਕਰਦੇ ਫਿਰ ਤਾਰ ਇਕੱਠੀ ਤੇ ਕਰਾਉਣੇ ਤੁਹਾਡੀ ਮਿਸਤਰੀ ਨਾਲ ਗੱਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਪਿੰਡ ਪਹੁੰਚੇ ਜੀ ਧੂਮਾ ਜੀ, ਜ਼ਿਲ੍ਹਾ ਪਟਿਆਲਾ। ਇੱਥੇ ਹਰਪ੍ਰੀਤ ਦੇ ਬਾਈ ਦੇ ਪਹੁੰਚੇ ਸੀਗੇ ਜੀ ਤੇ ਫੋਨ ਕਰਿਆ ਸੀ ਬਾਈ ਨੇ।
ਹਾਂਜੀ।
ਫਾਈਬਰ ਵਾਲਾ ਬੋਰ ਸੀਗਾ ਤੇ ਬਾਈਆਂ ਦੇ ਦੱਸਣ ਅਨੁਸਾਰ 490 ਫੁੱਟ ਬੋਰ ਸੀਗਾ ਇਹ ਮੰਨ ਲਓ।
ਹਾਂਜੀ।
ਤੇ 300 ਤੇ ਮੋਟਰ ਪਾਈ ਸੀ, 25 ਦੀ ਮੋਟਰ ਪਾਈ ਹੋਈ ਸੀ ਇਹਦੇ ਵਿੱਚ। ਪਾਣੀ ਲੈਵਲ ਆ 190 ਫੁੱਟ ਤੋਂ।
ਠੀਕ ਹੈ।
ਤੇ ਉਸ ਤੋਂ ਬਾਅਦ ਆਪਾਂ ਨੇ ਮੰਨ ਲਓ 129 ਤੋਂ ਮੰਨ ਲਓ ਨੋਰਮਲ ਉੱਤੋਂ ਹੀ ਮੰਨ ਲਓ ਲੈਵਲ ਉੱਚੇ ਹੋਣ ਕਾਰਨ ਇਹਦਾ ਪਾਣੀ ਹੈ ਜਿਹੜਾ ਮੰਨ ਲਓ ਉੱਪਰੋਂ ਡਿੱਗ ਰਿਹਾ ਹੈਗਾ, ਉਹਦੇ ਕਾਰਨ ਸਾਰਾ ਬੋਰ ਹੀ ਗੰਧਲਾ ਹੈਗਾ, ਉਹਦੇ ਵਿੱਚ ਕੁਛ ਦਿਖਾਈ ਨਹੀਂ ਦਿੱਤਾ।
ਠੀਕ ਹੈ ਜੀ। ਹਾਂਜੀ। ਠੀਕ ਹੈ।
ਮੰਨ ਲਾ ਵੀ ਇੱਥੋਂ ਇਹ ਕਲੀਅਰ ਹੁੰਦਾ ਵੀ ਉੱਤੋਂ ਹੀ ਪਾਣੀ ਡਿੱਗ ਰਿਹਾ।
ਹਾਂਜੀ।
ਜੇ ਮੰਨ ਲਓ ਥੱਲੋਂ ਬੋਰ ਟੁੱਟਿਆ ਹੁੰਦਾ ਜਾਂ ਕੋਈ ਥੱਲੋਂ ਰਲਦਾ ਹੁੰਦਾ ਪਾਣੀ, ਤਾਂ ਆਪਾਂ ਨੂੰ ਕਹਿ ਸਕਦੇ ਵੀ ਥੱਲੋਂ ਫੈਂਟਰ ਦੇ ਵਿੱਚੋਂ ਕੋਈ ਫਾਲਟ ਹੈ।
ਬੰਦ ਕਰੀ। ਹਾਂਜੀ। ਠੀਕ ਹੈ ਜੀ।
ਫੈਂਟਰ ਇਹਦੇ ਸਹੀ ਨੇ ਵੀ ਉੱਤੋਂ ਜੋੜਾਂ ਦੇ ਵਿੱਚ ਪਾਣੀ ਰਲ ਰਿਹਾ। ਤਕਰੀਬਨ 15-20 ਮਿੰਟ ਚੱਲ ਲੱਗੇ, ਬਾਈ ਕਹਿੰਦਾ ਪਾਣੀ ਸਾਫ਼ ਹੋ ਜਾਂਦਾ ਜੀ।
ਠੀਕ ਹੈ ਜੀ।
ਕੋਈ ਆਪਾਂ ਨੇ ਜੋ ਕੋਈ ਬੋਕੀ ਜਾਂ ਕੁਛ ਹੋਰ ਕੋਈ ਕਾਰਵਾਈ ਨਹੀਂ ਕਰਨੀ। ਇਹਨਾਂ ਨੂੰ ਬਾਈ ਨੂੰ ਦੱਸਤਾ ਵੀ ਤੁਸੀਂ ਬੋਰ ਚਲਾਓ ਜੀ।
ਠੀਕ ਹੈ ਜੀ।
ਕੋਈ ਹੋਰ ਕੋਈ ਕੰਮ ਕਰਾਉਣਾ ਹੋਵੇ ਤਾਂ ਸਾਡੇ ਨਾਲ ਸੰਪਰਕ ਕਰ ਸਕਦਾ ਹੈਗਾ ਹੈ। ਮੇਰਾ ਪਿੰਡ ਹੈਗਾ ਨਮੋਲ, ਜ਼ਿਲ੍ਹਾ ਸੰਗਰੂਰ, ਤਹਿਸੀਲ ਸੁਨਾਮ ਤੇ ਮੋਬਾਈਲ ਨੰਬਰ ਹੈ 9781754490।
ਠੀਕ ਹੈ, ਓਕੇ।
ਧੰਨਵਾਦ ਜੀ।